Tiwana Radio ਦੇ ਸਤਿਕਾਰਯੋਗ ਸਰੋਤਿਓ, ਡਾਕਟਰ ਕੰਵਲਜੀਤ ਕੌਰ ਗਿੱਲ ਜੀ ਹੋਰਾਂ ਦਾ ਇੱਕ ਆਰਟੀਕਲ ਸਾਂਝਾ ਕਰਾਂਗੇ। ਉੱਘੇ ਅਰਥ ਸ਼ਾਸਤਰੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਕਨੋਮਿਕਸ ਵਿਭਾਗ ਨਾਲ ਵਾਬਸਤਾ ਰਹੇ ਨੇ ਡਾਕਟਰ ਕੰਵਲਜੀਤ ਕੌਰ ਗਿੱਲ। ਉਹਨਾਂ ਦਾ ਪੰਜਾਬ ਦੇ ਆਵਾਸ ਤੇ ਪ੍ਰਵਾਸ ਸੰਬੰਧੀ ਖੁਲਾਸੇ ਕਰਦਾ ਇੱਕ ਆਰਟੀਕਲ ਹੈ ਕੰਵਲਜੀਤ ਕੌਰ ਗਿੱਲ ਜੀ ਦਾ ਪੰਜਾਬੀ ਟ੍ਰਿਬਿਊਨ ਚੋਂ, ਧੰਨਵਾਦ ਸਰ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਦੀ ਆਬਾਦੀ 'ਚ ਦਹਾਕੇਵਾਰ ਵਾਧਾ, ਜਿਹੜਾ ਹਰ 10 ਸਾਲ ਬਾਅਦ ਵਾਧਾ ਹੁੰਦਾ ਸੀ, ਉਹ 2001 ਦੇ ਵਿੱਚ ਇੰਨਾ ਘਟ ਗਿਆ ਕਿ ਹੈਰਾਨੀਜਨਕ ਹੈ। ਯਾਨੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਤਾਦਾਦ ਘਟ ਗਈ ਹੈ। 2001 ਦੇ ਵਿੱਚ ਜਿਹੜਾ ਦਹਾਕੇਵਾਰ ਵਾਧਾ 20.1% ਤੋਂ ਘਟ ਕੇ 2011 ਦੇ ਵਿੱਚ 13.9 ਰਹਿ ਗਿਆ। ਯਾਨੀ ਕਿ ਐਵਰੇਜ ਲਾ ਲਓ ਕਿ ਜਿਹੜਾ 2001 ਚ 21 20 ਬੰਦੇ ਵਾਧੇ ਸੀਗੇ ਹਰ ਸਾਲ, ਉਹ 2011 ਚ 14 ਰਹਿ ਗਏ। ਯਾਨੀ ਕਿ 6 ਬੰਦਿਆਂ ਦਾ ਵਾਧਾ 10 ਸਾਲ 'ਚ ਰੁਕ ਗਿਆ। ਯਾਨੀ ਕਿ 10 ਸਾਲਾਂ 'ਚ 6 ਪੰਜਾਬੀ ਘਟ ਗਏ ਜਿਹੜੇ ਕਿ ਵਧਣੇ ਚਾਹੀਦੇ ਸੀਗੇ। ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਨਤੀਜਿਆਂ ਜਾਂ ਹੋਰ ਮੁੱਦਿਆਂ ਤੋਂ ਇਲਾਵਾ ਇੱਕ ਅਹਿਮ ਮੁੱਦਾ ਸਾਹਮਣੇ ਆਇਆ ਕਿ ਪੰਜਾਬ ਦੀ ਆਬਾਦੀ ਦਾ ਡੈਮੋਗ੍ਰਾਫ ਸਮੀਕਰਨ ਬਦਲ ਰਹੇ ਨੇ। ਯਾਨੀ ਕਿ ਪੰਜਾਬ ਦੇ ਵਿੱਚ ਹਿੰਦੂ ਚਿਹਰੇ ਮੋਹਰੇ ਵੱਧ ਰਹੇ ਨੇ, ਜੇ ਆਮ ਭਾਸ਼ਾ 'ਚ ਕਹੀਏ। ਪੰਜਾਬ 'ਚ ਪੰਜਾਬੀ ਜਾਂ ਸਿੱਖ ਖਤਮ ਹੋ ਰਹੇ ਨੇ, ਇਹ ਕਹਿ ਲਈਏ। ਬਾਹਰਲੇ ਰਾਜਾਂ ਤੋਂ ਇੱਥੇ ਆ ਕੇ ਜਿਹੜੇ ਲੋਕ ਵਸ ਰਹੇ ਨੇ, ਕੁਝ ਲੋਕ, ਮਾਫ ਕਰਨਾ, ਇਹਨਾਂ ਨੂੰ ਭਈਏ ਕਹਿ ਕੇ ਵਿਰੋਧ ਵਿੱਢ ਦਿੱਤਾ, ਜੋ ਕੁੰਬੜਾ 'ਚ ਹੋਇਆ, ਪਿੰਡ ਖਾਲੀ ਹੋ ਰਹੇ ਨੇ। ਪੰਜਾਬ ਦੇ ਵਿੱਚ ਸਥਾਨਕ ਲੋਕਾਂ ਦੀ ਆਬਾਦੀ ਘਟ ਰਹੀ ਹੈ। ਪੰਜਾਬ ਦੇ ਚਿਹਰੇ ਮੋਹਰੇ ਵਾਲੇ, ਕੁੰਡੀਆਂ ਮੁੱਛਾਂ, ਲੰਮੇ ਕੱਦ ਕਾਠ, ਸੋਹਣੀਆਂ ਦਸਤਾਰਾਂ ਵਾਲੇ, ਸੋਹਣਿਆਂ ਦੁਮਾਲਿਆਂ ਵਾਲੇ ਜਾਂ ਸੋਹਣੀਆਂ ਚੁੰਨੀਆਂ ਵਾਲੀਆਂ ਜਿਹੜੀਆਂ ਨੇ ਪੰਜਾਬਣਾਂ ਵੀ ਘਟ ਰਹੀਆਂ ਨੇ। ਇਸ ਸੰਬੰਧੀ ਜਿਹੜਾ ਇਹ ਚਿਹਰਾ ਮੋਹਰਾ ਬਦਲਿਆ, ਇੱਕ ਤਾਂ ਇਹ ਹੈ ਕਿ ਵੈਸੇ ਵੀ ਕਟਿੰਗ ਦਾ ਰੁਝਾਨ ਹੈ, ਚਿਹਰੇ ਮੋਹਰੇ ਬਦਲ ਰਹੇ ਨੇ। ਦੂਸਰਾ, ਅਸਲ ਦੇ ਵਿੱਚ ਪੰਜਾਬੀ ਵੀ ਘਟ ਰਹੇ ਨੇ। ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਕਿ ਬਾਹਰੋਂ ਆਏ ਪ੍ਰਵਾਸੀ ਪੰਚਾਇਤੀ ਚੋਣਾਂ ਦੇ ਵਿੱਚ ਪੰਚ ਸਰਪੰਚ ਬਣ ਰਹੇ ਨੇ ਤੇ ਪੰਜਾਬੀ ਤੇ ਪੰਜਾਬੀਅਤ ਤੇ ਹਾਵੀ ਹੋ ਰਹੇ ਨੇ ਤੇ ਇਸ ਲਈ ਪੰਜਾਬੀ ਸੱਭਿਆਚਾਰ ਖਤਰੇ 'ਚ ਹੈ। 2011 ਤੋਂ 20 ਤੋਂ ਬਾਅਦ 2021 ਦੇ ਵਿੱਚ ਹੋਣ ਵਾਲੀ ਮਰਦਮਸ਼ੁਮਾਰੀ ਨਹੀਂ ਹੋਈ। ਇਸ ਕਾਰਨ ਪੰਜਾਬ ਦੇ ਵਿੱਚ ਬਾਹਰੋਂ ਪੰਜਾਬ ਤੋਂ ਲੋਕਾਂ ਦਾ ਬਾਹਰ ਜਾਣ ਅਤੇ ਪੰਜਾਬ ਦੇ ਆਉਣ ਬਾਰੇ ਲੋਕਾਂ ਦੀ ਗਿਣਤੀ ਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ, ਕਿਉਂਕਿ 2025 'ਚ ਇਹ ਜਨਗਣਨਾ ਹੋਣੀ ਹੈ। ਪਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਸਕੂਲਾਂ ਜਾਂ ਸੰਸਥਾਵਾਂ ਨੇ ਜਿਹੜੇ ਖੋਜ ਅਧਿਐਨ ਕੀਤੇ ਨੇ, ਇਸ ਅਧਿਐਨ ਤੋਂ ਪਤਾ ਲੱਗਦਾ ਕਿ ਵਾਕਈ ਪੰਜਾਬ 'ਚ ਪੰਜਾਬੀਆਂ ਦੀ ਤਾਦਾਦ ਘਟ ਰਹੀ ਹੈ। ਸਥਾਨਕ ਆਬਾਦੀ ਦੇ ਵਿੱਚੋਂ ਬਾਹਰੋਂ ਕਿੰਨੇ ਲੋਕ ਕਿਹੜੇ ਰਾਜਾਂ 'ਚ ਕਦੋਂ ਆ ਕੇ ਵਸੇ, ਇਹ ਤਾਂ ਮਰਦਮਸ਼ੁਮਾਰੀ ਦੇ ਅੰਕੜਿਆਂ ਦੀ ਅਣਹੋਂਦ ਕਾਰਨ ਅਜੇ ਕਿਆਸ ਅਰਾਈਆਂ ਨੇ। ਪਰ ਜਿਹੜੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਉਹ ਹੈਰਾਨੀਜਨਕ ਹੈ। ਇਸ ਸੰਬੰਧੀ ਜਾਣੀ ਕਿ 2001 ਤੋਂ ਲੈ ਕੇ 2011 ਤੱਕ ਹੀ 6 ਪੰਜਾਬੀ ਘਟ ਗਏ ਸਨ। 11 ਤੋਂ ਬਾਅਦ ਹੁਣ 24 ਆ ਗਿਆ, 25 ਆ ਗਿਆ। ਇਹਨਾਂ 15 ਸਾਲਾਂ 'ਚ, 14 ਸਾਲਾਂ 'ਚ ਕਿੰਨੇ ਪੰਜਾਬੀ ਘਟੇ ਹੋਣਗੇ? 15 ਘਟੇ ਨੇ, 20 ਘਟੇ ਨੇ ਜਾਂ 25 ਘਟੇ ਨੇ? ਇਹ ਹੈਰਾਨੀਜਨਕ ਹੋਵੇਗਾ।
ਭਾਰਤ ਵਿੱਚ ਖਾਸ ਤੌਰ 'ਤੇ ਪੰਜਾਬ ਤੋਂ ਪ੍ਰਵਾਸ ਕਰਨ ਦਾ ਰੁਝਾਨ ਕੋਈ ਨਵਾਂ ਨਹੀਂ ਹੈ। ਹਰ ਸੂਬੇ 'ਚ ਇਹ ਪ੍ਰਵਾਸ ਹੋ ਰਿਹਾ। ਤੁਸੀਂ ਵੇਖੋ ਕਿ ਕਈ ਵਾਰੀ ਮੈਂ ਜ਼ਿਕਰ ਕੀਤਾ ਕਿ ਜਿਹੜੀਆਂ ਹਿਮਾਲੀਅਨ ਸਟੇਟਸ ਨੇ, ਹਿਮਾਲਾ ਪਰਬਤ ਲੜੀ ਦੀਆਂ, ਇਹਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਦੀ ਸਥਿਤੀ ਹੈ ਕਿ ਇਹਨਾਂ 'ਚ ਲੋਕਾਂ ਨੂੰ ਜੇ ਕਹਿ ਲਈਏ ਕਿ ਇਹ ਨਾ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਰੱਖਣ ਦੇ ਵਾਸਤੇ ਬੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਜਿਸ ਸਿਲਸਿਲੇ ਦੇ ਵਿੱਚ ਕਿ ਪ੍ਰਵਾਸ ਇਹਨਾਂ ਇਲਾਕਿਆਂ 'ਚੋਂ ਵੀ ਰੁਕੇ, ਪ੍ਰਵਾਸ ਹਿਮਾਚਲ 'ਚੋਂ ਵੀ ਹੋ ਰਿਹਾ, ਪ੍ਰਵਾਸ ਕਸ਼ਮੀਰ 'ਚੋਂ ਵੀ ਹੋ ਰਿਹਾ। ਸਾਡੇ ਵਿਆਹਾਂ ਸ਼ਾਦੀਆਂ 'ਚ ਪੰਜਾਬ 'ਚ ਅੱਗੇ ਵੇਟਰ ਜਿਹੜੇ ਸੀ ਉਹ ਨੇਪਾਲੀ ਹੁੰਦੇ ਸੀਗੇ, ਫਿਰ ਉਹ ਜਿਹੜੇ ਨੇ ਉਹ ਉੱਤਰਾਖੰਡ ਵਾਲੇ ਬਣੇ। ਫਿਰ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਵਿਆਹਾਂ ਸ਼ਾਦੀਆਂ 'ਚ 80-90% ਵੇਟਰ ਨੇ ਉਹ ਕਸ਼ਮੀਰੀ ਮੁੰਡੇ ਨੇ। ਹਾਲਾਂਕਿ ਉਹ ਇੱਥੇ ਆ ਕੇ ਉਹ ਦੂਸਰਾ ਵਿਦਆਊਟ ਝਟਕੇ ਵਾਲਾ ਮੀਟ ਵੀ ਖਾਣ ਲੱਗ ਗਏ ਨੇ, ਉਹ ਸ਼ਰਾਬ ਵੀ ਪੀਣ ਲੱਗ ਪਏ ਨੇ। ਡੈਮੋਗ੍ਰਾਫੀ ਟੋਟਲ ਤਬਦੀਲ ਹੋ ਰਹੀ ਹੈ। ਜਿਵੇਂ RSS ਦੇ ਨਾਲ ਜਾਂ BJP ਨਾਲ ਐਲਾਨੀਆ ਤੌਰ 'ਤੇ ਸੰਬੰਧਿਤ ਹੋਣ ਵਾਲੇ ਹਰਜੀਤ ਸਿੰਘ ਗਰੇਵਾਲ ਨੇ ਐਲਾਨ ਕੀਤਾ ਕਿ ਦੇਖਦੇ ਜਾਇਓ ਆਉਣ ਵਾਲੇ ਸਮੇਂ ਪੰਜਾਬ ਕੀ ਹੋਏਗਾ। 1970 ਦੇ ਵਿੱਚ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਪੈਟਰਨ ਤਬਦੀਲ ਹੋਇਆ। ਪੰਜਾਬ ਦੇ ਵਿੱਚ ਝੋਨੇ ਦੀ ਲੁਆਈ ਵਾਸਤੇ ਯੂਪੀ ਬਿਹਾਰ ਤੋਂ ਪੰਜਾਬ ਮਜ਼ਦੂਰ ਆਉਂਦੇ ਸੀ, ਜਿਨ੍ਹਾਂ ਨੂੰ ਪੂਰਬੀ ਕਹਿੰਦੇ ਸੀ। ਉਦੋਂ ਸੀਜ਼ਨ ਖਤਮ ਹੋਣ ਪਿੱਛੋਂ ਕੁਝ ਪਰਤ ਜਾਂਦੇ, ਕੁਝ ਵਾਪਸ ਜਾਣ ਦੀ ਬਜਾਏ ਫੈਕਟਰੀਆਂ 'ਚ ਜਾਂ ਇੱਕ ਅੱਧਾ ਕਿਸਾਨ ਦੇ ਘਰੇ ਕੰਮ ਲੱਗ ਜਾਂਦਾ। ਹੌਲੀ ਹੌਲੀ ਉਹਨਾਂ ਨੇ ਆਪਣੇ ਪਰਿਵਾਰਕ ਜੀਅ ਬੁਲਾਉਣੇ ਸ਼ੁਰੂ ਕੀਤੇ। ਕੁਝ ਮਜ਼ਦੂਰਾਂ ਨੇ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰੇ ਜੋਗੇ ਘਰ ਬਣਾ ਲਏ ਜਾਂ ਲੋਕਾਂ ਨੇ ਪੱਕੇ ਇੱਥੇ ਰੱਖ ਲਏ, ਉਹਨਾਂ ਦੇ ਬਾਲ ਬੱਚੇ ਹੋਏ ਜਿਹੜੇ ਪੰਜਾਬੀ ਬੋਲਦੇ ਨੇ, ਪੰਜਾਬੀ ਪੜ੍ਹਦੇ ਨੇ। ਇਹ ਸਾਰਾ ਪੈਟਰਨ ਉਹੀ ਹੈ ਜੋ ਸਾਡੇ ਬੱਚੇ ਪੰਜਾਬ ਤੋਂ ਬਾਹਰ ਜਾ ਕੇ ਬਾਹਰਲੇ ਮੁਲਕਾਂ 'ਚ ਕਰਦੇ ਨੇ। ਸਾਡੇ ਬੱਚੇ ਭਾਵੇਂ ਵਿਜ਼ਟਰ ਵੀਜ਼ੇ 'ਤੇ ਜਾਣ, ਭਾਵੇਂ ਇਮੀਗ੍ਰੈਂਟ ਜਾਣ, ਪਰ ਉੱਥੇ PR ਹੋ ਜਾਂਦੇ ਨੇ, ਗਰੀਨ ਕਾਰਡ ਮਿਲ ਜਾਂਦੇ ਨੇ, ਉੱਥੋਂ ਦੇ ਵਸਨੀਕ ਬਣ ਜਾਂਦੇ ਨੇ। ਤੁਸੀਂ ਅੱਜ ਆਪਾਂ ਫਖਰ ਕਰਦੇ ਹੀ ਹਾਂ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 4 ਵਜ਼ੀਰ ਬਣੇ ਨੇ ਪੰਜਾਬ ਦੇ। ਇਸ ਦੌਰਾਨ ਵਿਆਹ ਆਦਿ ਦੇ ਵਿੱਚ ਜਿਹੜੇ ਉੱਥੋਂ ਦੇ ਪੱਕੇ ਨਿਵਾਸੀਆਂ ਨਾਲ ਕਰਾਉਂਦੇ ਨੇ ਅਤੇ ਉੱਥੋਂ ਦੇ ਬੱਚੇ ਕਾਨੂੰਨਨ ਉੱਥੋਂ ਦੇ ਨਾਗਰਿਕ ਹੁੰਦੇ ਨੇ। ਕੁਝ 40-45 ਸਾਲ ਦੀ ਉਮਰ ਦੇ ਵਿੱਚ ਸਥਾਨਕ ਰਾਜਨੀਤੀ ਵਿੱਚ ਸ਼ਾਮਲ ਹੋ ਕੇ ਮੇਅਰ, MLA ਜਿਹੜੇ ਨੇ ਜਾਂ MPP ਬਣ ਜਾਂਦੇ ਨੇ। ਇਹ ਆਪਾਂ ਸਾਰੇ ਮੁਲਕਾਂ 'ਚ ਵੇਖ ਰਹੇ ਨੇ। ਤਰਾਸਦੀ ਇੱਥੋਂ ਹੀ ਆਉਂਦੀ ਹੈ ਕਿ ਅਸੀਂ ਕੈਨੇਡਾ, UK, America, Australia ਜਾ ਕੇ ਉੱਥੋਂ ਦੀ ਰਾਜਨੀਤੀ 'ਚ ਤਾਂ ਸ਼ਾਮਲ ਹੋ ਜਾਂਦੇ ਹਾਂ, ਵੱਡੇ ਰੁਤਬੇ ਵੀ ਹਾਸਲ ਕਰਦੇ ਹਾਂ, ਪਰ ਜਦੋਂ ਪੰਜਾਬ ਦੇ ਵਿੱਚ ਯੂਪੀ, ਬਿਹਾਰ ਜਾਂ ਬੰਗਾਲ ਤੋਂ ਆਏ ਲੋਕ ਇੱਥੇ ਵੱਸਦੇ ਨੇ ਤਾਂ ਸਾਨੂੰ ਹਜ਼ਮ ਨਹੀਂ ਹੁੰਦਾ। ਅਤੇ ਕੁਝ ਲੋਕਾਂ ਨੇ ਇਹਨਾਂ ਦੇ ਖਿਲਾਫ ਸਿਆਸਤ ਵੀ ਵਿੱਢ ਲਈ ਹੈ, ਜਿਵੇਂ ਲੱਖਾ ਸਿਧਾਣਾ ਜਾਂ ਹੋਰ। ਖੈਰ, ਡਾਕਟਰ ਕੰਵਲਜੀਤ ਕੌਰ ਗਿੱਲ ਜੀ ਲਿਖਦੇ ਨੇ ਕਿ ਮੋਹਾਲੀ ਜਾਂ ਹੋਰ ਸ਼ਹਿਰਾਂ ਦੁਆਲੇ ਬਣੀਆਂ ਬਸਤੀਆਂ ਖਤਮ ਕਰਕੇ 50-50 ਗਜ ਦੇ ਪਲਾਟ, ਦੋ ਦੋ ਕਮਰਿਆਂ ਵਾਲੇ ਘਰ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਜੋ ਦਿੱਤੇ ਨੇ, ਸਾਡੀਆਂ ਅੱਖਾਂ 'ਚ ਰੜਕਦੇ ਆ। ਪਟਿਆਲੇ 'ਚ ਤੁਸੀਂ ਵੇਖ ਲਓ, ਜਿਹੜੇ ਗੱਡੀ ਲੁਹਾਰ ਸੀਗੇ, ਰਾਜਪੂਤ ਸੀਗੇ, ਆ ਪਿਛਲੀ ਸਰਕਾਰ ਨੇ, ਬ੍ਰਹਮ ਮਹਿੰਦਰਾ ਹੋਰਾਂ ਨੇ ਉਹਨਾਂ ਨੂੰ 50-50 ਗਜ ਦੇ ਪਲਾਟ ਦਿੱਤੇ। ਉਹ ਸਾਰੇ ਜਿਹੜੇ ਰਾਜਸਥਾਨੀ ਗੱਡੀ ਲੁਹਾਰ ਸੀਗੇ, ਉਹਨਾਂ ਦੇ ਪੱਕੇ ਘਰ ਬਣ ਗਏ ਨੇ, ਉਹਨਾਂ ਦੇ ਪਹਿਰਾਵੇ ਤਬਦੀਲ ਹੋ ਗਏ ਨੇ, ਉਹ ਪੰਜਾਬੀ ਕੱਪੜੇ ਪਾਉਂਦੇ ਨੇ, ਪੰਜਾਬੀ ਬੋਲਦੇ ਨੇ।
ਸੋ ਉਸ ਦੌਰਾਨ ਹਾਲਾਂਕਿ ਜੇ ਇਤਿਹਾਸਕ ਪੱਖ ਵੇਖਿਆ ਜਾਵੇ, ਬਾਬਾ ਫਰੀਦ ਸਾਹਿਬ ਜਿਨ੍ਹਾਂ ਦੀ ਬਾਣੀ ਨੂੰ ਅਸੀਂ ਸਿਜਦਾ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਵਿੱਚ, ਬਾਬਾ ਫਰੀਦ ਪੰਜਾਬੀ ਨਹੀਂ ਸੀਗੇ। ਬਾਬਾ ਫਰੀਦ ਦੇ ਪੁਰਖੇ ਵੀ ਗੈਰ ਪੰਜਾਬੀ ਸੀਗੇ। ਉਹ ਵਿਦੇਸ਼ ਤੋਂ ਆਏ ਸੀ ਉਹਨਾਂ ਸਮਿਆਂ 'ਚ, ਇੱਥੇ ਆ ਕੇ ਵਸੇ ਅਤੇ ਕਿੱਡੀ ਸੋਹਣੀ ਪੰਜਾਬੀ ਬਾਬਾ ਫਰੀਦ ਦੀ ਬਾਣੀ 'ਚ ਹੈ। ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਰੱਬ ਨਾ ਪੂਜਣ ਤੁਧ। ਹਾਲਾਂਕਿ ਜਿਹੜੀ ਬਾਕੀ ਬਾਣੀ ਹੈ ਉਹ ਸ਼ਾਇਦ ਇਸ ਤਰ੍ਹਾਂ ਦੀ ਪੰਜਾਬੀ 'ਚ ਸਾਡੇ ਸਮਝ ਨਹੀਂ ਆਉਂਦੀ, ਪਰ ਬਾਬਾ ਫਰੀਦ ਦੀ 12ਵੀਂ ਸਦੀ ਦੀ ਉਹ ਬਾਣੀ ਸਾਨੂੰ ਬਿਲਕੁਲ ਅੱਜ ਵੀ ਸਮਝ ਆਉਂਦੀ ਹੈ। ਅਤੇ ਇਸ ਕਰਕੇ ਪਿੱਛੇ ਜਿਹੇ ਬਜ਼ੁਰਗ ਮਾਪੇ ਇਕੱਲਤਾ ਦਾ ਸੰਤਾਪ ਭੋਗ ਰਹੇ ਨੇ। ਅਸੀਂ ਆਪਣੇ ਆਪ ਨੂੰ ਨਿਗੋਲਿਆ ਅਤੇ ਫਾਲਤੂ ਦਾ ਸਮਝਣ ਲਈ ਮਜਬੂਰ ਹਾਂ। ਜੇ ਕੋਈ ਯੂਪੀ, ਬਿਹਾਰ, ਹਿਮਾਚਲ ਜਾਂ ਜੰਮੂ ਕਸ਼ਮੀਰ ਤੋਂ ਇੱਥੇ ਪੰਜਾਬ ਆਇਆ ਤਾਂ ਪ੍ਰਵਾਸੀ ਪਰਿਵਾਰ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਨੇ ਅਤੇ ਜਿਸ ਮੁਤਾਬਕ ਭਾਵੇਂ ਪੈਟਰੋਲ ਪੰਪਾਂ 'ਤੇ ਜਾਂ ਹੋਰ ਕੰਮਕਾਜ ਦੇ ਵਿੱਚ ਬਿਹਾਰੀ ਮਜ਼ਦੂਰਾਂ ਦੀ ਅਗਰ ਅਣਹੋਂਦ ਹੋ ਜਾਵੇ ਤਾਂ ਸਾਡਾ ਤਾਂ ਸਾਰਾ ਕੰਮ ਹੀ ਖੜ੍ਹ ਜਾਵੇ। ਸੋ ਇਸ ਦੋਗਲੀ ਨੀਤੀ ਬਾਰੇ ਸੰਜੀਦਗੀ ਨਾਲ ਵਿਚਾਰਨ ਦੀ ਜ਼ਰੂਰਤ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ 2016 ਤੋਂ 2021 ਦੇ 5 ਸਾਲ ਦੇ ਦੌਰਾਨ ਪੰਜਾਬ ਦੇ ਵਿੱਚੋਂ 10 ਲੱਖ ਲੋਕ ਬਾਹਰ ਨੂੰ ਗਏ ਨੇ। ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਸਰਵੇ ਆ ਕਿ 5 ਸਾਲਾਂ 'ਚ 10 ਲੱਖ ਲੋਕ ਪੰਜਾਬ ਤੋਂ ਬਾਹਰ ਗਏ ਨੇ। ਵਿਦੇਸ਼ ਮਹਿਕਮੇ ਅਨੁਸਾਰ ਇਹਨਾਂ 'ਚੋਂ ਤਕਰੀਬਨ 38% ਵਿਦਿਆਰਥੀ ਵੀਜ਼ੇ 'ਤੇ ਗਏ ਨੇ। 2011 ਦੀ ਮਰਦਮਸ਼ੁਮਾਰੀ ਦੇ ਅੰਕੜੇ ਦੱਸਦੇ ਨੇ ਕਿ ਬਾਹਰਲੇ ਰਾਜਾਂ ਤੋਂ ਪੰਜਾਬ ਦੇ ਵਿੱਚ 20,80,000 ਦੇ ਕਰੀਬ ਪ੍ਰਵਾਸੀ ਲੋਕ ਪੰਜਾਬ ਆ ਚੁੱਕੇ ਨੇ। ਯਾਨੀ ਕਿ 21 ਲੱਖ ਲੋਕ 11 ਦੇ ਅੰਕੜੇ ਦੱਸਦੇ ਨੇ ਕਿ ਬਿਹਾਰ, ਯੂਪੀ ਤੋਂ ਆਏ ਨੇ। ਇਹਨਾਂ 'ਚ ਯੂਪੀ ਤੋਂ 6.5 ਲੱਖ, ਹਰਿਆਣਾ ਤੋਂ 5.5 ਲੱਖ, ਬਿਹਾਰ ਤੋਂ 3.5 ਲੱਖ, ਹਿਮਾਚਲ ਤੋਂ 1,10,000 ਅਤੇ ਰਾਜਸਥਾਨ ਤੋਂ 2 ਲੱਖ ਅਤੇ 70,000 ਜੰਮੂ ਕਸ਼ਮੀਰ ਤੋਂ ਅਤੇ 55,000 ਉੱਤਰਾਖੰਡ ਤੋਂ। ਆਹ ਤੁਸੀਂ ਪਟਿਆਲਾ ਦੇ ਬਾਜ਼ਾਰ 'ਚ ਵੇਖੋ, ਜਿੰਨਾ ਕੱਪੜੇ ਦਾ, ਕਢਾਈ ਦਾ, ਜੁੱਤੀਆਂ ਦਾ ਕੰਮ ਹੈ, ਸਾਰੇ ਕਸ਼ਮੀਰੀ ਦੁਕਾਨਦਾਰ ਆ ਗਏ ਨੇ ਅਤੇ ਸਾਡੇ ਵਾਲੇ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਚਲੇ ਗਏ ਨੇ। ਆਹ ਕੋਹਲੀ ਸਵੀਟਸ ਵਾਲੇ ਸੀ 22 ਨੰਬਰ ਵਾਲੇ, ਇਹਨਾਂ ਦਾ ਐਗਜ਼ੋਟਿਕ ਸਵੀਟਸ ਮੈਂ 2009 'ਚ ਉੱਥੇ ਦੇਖਿਆ ਨਿਊਜ਼ੀਲੈਂਡ 'ਚ, ਕਿੱਡਾ ਵੱਡਾ ਇਹਨਾਂ ਦਾ ਸਵੀਟਸ ਦਾ ਬਿਜ਼ਨਸ ਹੈ। 2011 'ਚ ਪੰਜਾਬ ਦੀ ਆਬਾਦੀ 2 ਕਰੋੜ 77 ਲੱਖ ਸੀ। ਡਾਕਟਰ ਕਮਲਜੀਤ ਕੌਰ ਲਿਖਦੇ ਨੇ ਕਿ ਉਹ ਪੰਜਾਬ ਦੇ ਵਿੱਚ ਬਾਹਰਲੇ ਰਾਜਾਂ ਤੋਂ ਆਏ ਪ੍ਰਵਾਸੀ ਕੁੱਲ ਵਸੋਂ ਦਾ ਲਗਭਗ 7.5% ਸਨ 2011 ਦੇ ਵਿੱਚ। ਇਹਨਾਂ ਦੇ ਵਿੱਚੋਂ ਯੂਪੀ, ਬਿਹਾਰ ਤੋਂ ਆਏ ਲੋਕਾਂ ਦੀ ਪੰਜਾਬ ਦੀ ਆਬਾਦੀ ਦਾ 3.5% ਸਨ, 3.6% ਯੂਪੀ ਬਿਹਾਰ ਵਾਲੇ 2011 'ਚ। ਬਾਕੀ 92.5% ਆਬਾਦੀ ਪੰਜਾਬ ਦੇ ਵਿੱਚ ਪੈਦਾ ਹੋਏ ਲੋਕਾਂ ਦੀ ਸੀ। ਪੰਜਾਬ ਦੀ ਆਬਾਦੀ ਦਾ ਦਹਾਕੇਵਾਰ ਵਾਧਾ 2001 ਦੇ ਵਿੱਚ 20% ਤੋਂ ਘਟ ਕੇ 2011 ਦੇ ਵਿੱਚ 13.9% ਹੋ ਗਿਆ।
ਯਾਨੀ ਜੋ 2001 ਦੇ ਵਿੱਚ 20.1% ਬੰਦੇ ਪੰਜਾਬ 'ਚ ਵੱਧਦੇ ਸੀ, ਬੱਚੇ ਜੰਮਦੇ ਸੀ, ਯਾਨੀ ਪੰਜਾਬੀਆਂ ਦੀ ਤਾਦਾਦ ਵੱਧਦੀ ਸੀ ਹਰ ਸਾਲ 20.1, ਉਹ 2011 'ਚ 13.9 ਰਹਿ ਗਈ, ਯਾਨੀ ਤਕਰੀਬਨ 6 ਬੰਦੇ ਘੱਟ ਗਏ ਹਰ 10 ਸਾਲ ਬਾਅਦ ਵਧਣੋਂ, 100 ਪਿੱਛੇ 6, 1000 ਪਿੱਛੇ 60। ਇਸ ਘਾਟੇ ਦਾ ਮੁੱਖ ਕਾਰਨ ਜਨਮ ਦਰ ਦਾ ਵੀ ਘਟਣਾ, ਕਿਉਂਕਿ ਵਿਕਸਿਤ ਰਾਜ ਹੋਣ ਦਾ ਪਿਛੋਕੜ ਜੁੜਦਾ। ਕਿਸੇ ਵੀ ਇਲਾਕੇ ਦੇ ਵਿੱਚ ਸਮਾਜਿਕ ਆਰਥਿਕ ਵਿਕਾਸ ਉੱਥੋਂ ਦੀ ਜਨਨ ਸਮਰੱਥਾ, ਟੋਟਲ ਫਰਟੀਲਿਟੀ ਰੇਟ ਦਾ ਉਲਟਾ ਹੁੰਦਾ। ਇਹੀ ਕਾਰਨ ਹੈ ਜਿਉਂ-ਜਿਉਂ ਕਿਸੇ ਦੇਸ਼ ਜਾਂ ਰਾਜ ਦਾ ਵਿਕਾਸ ਹੁੰਦਾ, ਉੱਥੇ ਜਨਮ ਦਰ ਘਟਦੀ ਹੈ, ਕਿਉਂਕਿ ਉੱਥੇ ਸਿੰਗਲ ਚਾਈਲਡ ਆ। ਕਿੰਨੇ ਤਾਂ ਮੈਂ ਦੋ ਤਿੰਨ ਲੋਕਾਂ ਨੂੰ ਜਾਣਦਾ, ਜੱਟਾਂ ਨੂੰ, ਜਿਨ੍ਹਾਂ ਦੇ ਦੂਜਾ ਮੁੰਡਾ ਜੰਮਿਆ, ਉਹ ਰੋਏ ਕਿ ਯਾਰ ਕੁੜੀ ਹੁੰਦੀ ਚੰਗਾ ਸੀ, ਜ਼ਮੀਨ ਵੰਡੀ ਜਾਊਗੀ। ਇਹ ਹਾਲਾਤ ਨੇ, ਕਿਉਂਕਿ ਭਾਵੇਂ ਵਿਕਸਿਤ ਮੁਲਕ ਨੇ, ਇੰਗਲੈਂਡ ਨੇ ਜਾਂ ਹੋਰ ਨੇ, ਉਹ ਵੀ ਬੱਚੇ ਨਹੀਂ ਜ਼ਿਆਦਾ ਪੈਦਾ ਕਰਦੇ। ਜਿੱਥੇ ਅਨਪੜ੍ਹਤਾ ਹੈ, ਵਿਕਾਸ ਨਹੀਂ ਹੈ, ਉੱਥੇ ਨਿਆਣਿਆਂ ਦਾ ਵਿਕਾਸ ਜ਼ਿਆਦਾ ਹੁੰਦਾ, ਇਹ ਸੱਚ ਹੈ। ਪੰਜਾਬ ਦੇ ਵਿੱਚ 1990ਵਿਆਂ ਤੋਂ ਬਾਅਦ ਇਸ ਵਰਤਾਰੇ ਦੇ ਵਿੱਚੋਂ ਪੰਜਾਬ ਗੁਜ਼ਰਿਆ। ਆਬਾਦੀ ਵਾਧੇ ਦੀ ਦਰ ਘਟਣ ਦਾ ਦੂਜਾ ਕਾਰਨ ਪੰਜਾਬ ਤੋਂ ਬਾਹਰਲੇ ਮੁਲਕਾਂ ਵੱਲ ਪ੍ਰਵਾਸ ਹੈ, ਜਿਹੜਾ ਪੰਜਾਬ ਦੇ ਵਿਕਾਸ ਵਿੱਚ ਪਿਛਲੇ 3 ਦਹਾਕਿਆਂ ਦੌਰਾਨ ਆਏ ਨਿਘਾਰ ਦਾ ਇਸ਼ਾਰਾ ਕਰਦਾ ਹੈ। ਇਹ ਕੁਦਰਤੀ ਵਰਤਾਰਾ ਹੈ ਕਿ ਲੋਕ ਘੱਟ ਵਿਕਸਿਤ ਥਾਵਾਂ ਤੋਂ ਵਧੇਰੇ ਵਿਕਸਿਤ ਥਾਵਾਂ ਵੱਲ ਨੂੰ ਪ੍ਰਵਾਸ ਕਰਦੇ ਨੇ। ਸਾਡੇ ਬੱਚੇ ਹੈਦਰਾਬਾਦ, ਬੰਗਲੌਰ, ਚੇਨਈ, ਨੋਇਡਾ ਵਰਗੇ ਸਥਾਨਾਂ ਜਾਂ ਨੌਕਰੀਆਂ ਵੱਲ ਜਾ ਰਹੇ ਨੇ। ਤੁਸੀਂ ਇੱਕ ਮੋਟੀ ਜਿਹੀ ਮਿਸਾਲ ਵੇਖੋ, ਪਿੰਡ ਖਾਲੀ ਹੋ ਗਏ। ਹੁਣ ਅਸੀਂ ਲੋਕ ਹਾਂ, ਤੁਸੀਂ ਲੋਕ ਹਾਂ, ਕਿੰਨੇ ਜਿਨ੍ਹਾਂ ਨੇ ਤਰੱਕੀ ਕੀਤੀ ਉਹ ਸ਼ਹਿਰਾਂ 'ਚ ਆ ਗਏ, ਸ਼ਹਿਰਾਂ ਤੋਂ ਵੱਡੇ ਸ਼ਹਿਰਾਂ ਵੱਲ ਨੂੰ ਆ ਗਏ, ਵੱਡੇ ਸ਼ਹਿਰਾਂ ਤੋਂ ਵਿਦੇਸ਼ਾਂ ਨੂੰ ਚਲੇ ਗਏ। ਪਿੰਡਾਂ 'ਚ ਹੁਣ ਜਿਹੜੇ ਘਰ ਖਾਲੀ ਨੇ, ਉੱਥੇ ਗਰੀਬ ਲੋਕ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਉੱਥੋਂ ਆ ਕੇ ਆਪਣਾ, ਹੁਣ ਜਿਹਨੇ ਜ਼ਮੀਨ ਆ ਕੇ ਪਿੰਡ ਦੀ ਵਾਹੁਣੀ ਆ, ਉਹਨੇ ਆਪਣੇ ਨਿਆਣੇ ਨਿੱਕੇ ਉਰੇ ਹੀ ਲਿਆਉਣੇ ਆ ਨਾ। ਇਸ ਦੌਰਾਨ ਪੰਜਾਬ 'ਚ ਵੀ ਇਹ ਲੋਕ ਆ ਰਹੇ ਨੇ। ਆਵਾਸ ਪ੍ਰਵਾਸ ਦੀ ਇਸ ਪ੍ਰਕਿਰਿਆ ਦੇ ਦੌਰਾਨ ਖਤਰਾ ਉਦੋਂ ਹੁੰਦਾ ਜਦੋਂ ਸਥਾਨਕ ਲੋਕਾਂ ਦੀ ਗਿਣਤੀ ਮੁਕਾਬਲਤਨ ਘਟਦੀ ਹੈ ਤੇ ਬਾਹਰਲੇ ਉਹਨਾਂ ਉੱਪਰ ਕਾਬਜ਼ ਹੋਣ ਲੱਗਦੇ ਨੇ। ਪੰਜਾਬ ਦੇ ਵਿੱਚ ਅਜੇ ਇਹ ਹਾਲਾਤ ਨਹੀਂ ਹੈ। ਪੰਜਾਬ ਦੇ ਵਿੱਚ ਉਦਯੋਗ ਪੰਜਾਬ ਤੋਂ ਬਾਹਰ ਜਾਣ ਕਾਰਨ ਹੁਣ ਮਜ਼ਦੂਰਾਂ ਤੇ ਵਰਕਰਾਂ ਦੀ ਮੰਗ ਮੁਕਾਬਲਤਨ ਘਟ ਗਈ ਹੈ। ਵਿਕਾਸ ਦੇ ਪੱਖ ਤੋਂ ਪੰਜਾਬ ਮੱਧ 90ਵਿਆਂ ਦੇ ਵਿੱਚ ਨੰਬਰ 1 ਤੋਂ ਘਟ ਕੇ ਹੁਣ 16ਵੇਂ 17ਵੇਂ ਸਥਾਨ ਤੇ ਖਿਸਕ ਗਿਆ। ਤੁਸੀਂ ਵੇਖੋ ਕਿ ਵਿਕਾਸ ਦੇ ਪੱਖੋਂ ਪੰਜਾਬ 90ਵਿਆਂ ਦੇ ਅੱਧ ਦੇ ਵਿੱਚ 95 ਤੱਕ, ਜਾਣੀ ਕਿ ਸੰਨ 1995 ਤੱਕ ਨੰਬਰ 1 ਸੂਬਾ ਸੀਗਾ, ਜਿਹੜਾ ਹੁਣ 16ਵੇਂ 17ਵੇਂ ਤੇ ਹੈ। ਪੰਜਾਬ ਦੇ ਵਿੱਚ ਬਾਹਰਲੇ ਰਾਜਾਂ ਤੋਂ ਵਧੇਰੇ ਕਰਕੇ ਮਜ਼ਦੂਰ ਜਮਾਤ ਦਾ ਪ੍ਰਵਾਸ ਹੋਇਆ, ਜਿਹੜੇ ਮੁੱਖ ਰੂਪ ਦੇ ਵਿੱਚ ਖੇਤੀ ਖੇਤਰ ਦੇ ਵਿੱਚ ਝੋਨੇ ਦੀ ਬਿਜਾਈ ਤੇ ਕਣਕ ਦੀ ਕਟਾਈ ਵਾਸਤੇ ਸੀ। ਸੀਜ਼ਨ ਖਤਮ ਹੋਣ ਤੋਂ ਬਾਅਦ ਇਹ ਵਾਪਸ ਪਰਤ ਜਾਂਦੇ ਸੀ, ਪਰ ਇਹ ਹੌਲੀ ਹੌਲੀ ਇੱਥੇ ਰਹਿਣ ਲੱਗੇ, ਪੰਜਾਬੀ ਸੱਭਿਆਚਾਰ ਦੇ ਰੰਗ 'ਚ ਰੰਗੇ ਗਏ। ਉਹਨਾਂ ਦੇ ਬੱਚੇ ਪੰਜਾਬੀ ਬੋਲਦੇ ਨੇ, ਪੰਜਾਬੀ ਸਕੂਲਾਂ 'ਚ ਪੜ੍ਹਦੇ ਨੇ। ਪੰਜਾਬ ਦੇ ਸਿਆਸੀ ਤਬਦੀਲੀ ਦੇ ਨਾਲ ਨਾਲ ਪੰਜਾਬ ਦੀ ਆਰਥਿਕਤਾ ਦੇ ਵਿੱਚ ਵੀ ਤਬਦੀਲੀ ਆਉਣੀ ਸ਼ੁਰੂ ਹੋ ਗਈ ਹੈ। ਖੇਤੀ ਖੇਤਰ ਦੇ ਵਿੱਚ ਮਸ਼ੀਨੀਕਰਨ ਹੋ ਗਿਆ। ਮਾਹਰ ਝੋਨੇ ਦੀ ਸਿੱਧੀ ਲੁਆਈ ਨੂੰ ਉਤਸ਼ਾਹਤ ਕਰ ਰਹੇ ਨੇ। ਫਸਲਾਂ ਦੀ ਬਿਜਾਈ ਵਾਢੀ ਮਸ਼ੀਨ ਕੰਬਾਈਨਾਂ ਨਾਲ ਹੋਣ ਲੱਗੀ ਹੈ, ਜਿਸ ਕਰਕੇ ਖੇਤੀ ਵਿੱਚ ਮਜ਼ਦੂਰਾਂ ਦਾ ਕੰਮ ਕਾਫੀ ਹੱਦ ਤੱਕ ਘਟ ਗਿਆ। ਫੈਕਟਰੀਆਂ, ਉਦਯੋਗਾਂ ਵਿੱਚ ਵੀ ਮਜ਼ਦੂਰਾਂ ਦੀ ਮੰਗ ਘਟ ਗਈ ਹੈ। ਅੰਮ੍ਰਿਤਸਰ ਤੇ ਬਟਾਲਾ ਦੇ ਉਦਯੋਗ ਬੰਦ ਹੋ ਗਏ, ਜਿਸ ਦਾ ਪ੍ਰਭਾਵ ਜਲੰਧਰ, ਗੁਰਾਇਆ, ਫਗਵਾੜਾ, ਲੁਧਿਆਣਾ ਦੇ ਸ਼ਹਿਰਾਂ 'ਤੇ ਵੀ ਨਜ਼ਰ ਆਉਂਦਾ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਲੋਹੇ ਦਾ ਉਦਯੋਗ ਲਗਭਗ ਖਤਮ ਹੈ। ਕਾਫੀ ਉਦਯੋਗਿਕ ਇਕਾਈਆਂ ਹਿਮਾਚਲ, ਹਰਿਆਣਾ, ਯੂਪੀ ਚਲੀਆਂ ਗਈਆਂ। ਪੰਜਾਬ ਦੇ ਵਿੱਚ ਸਰਕਾਰੀ ਨਿਵੇਸ਼ ਦੇ ਨਾਲ ਨਾਲ ਨਿੱਜੀ ਨਿਵੇਸ਼ ਦੀ ਦਰ ਬਹੁਤ ਘਟ ਗਈ ਹੈ, ਜਿਸ ਕਰਕੇ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ 27% ਤੱਕ ਹੋ ਗਈ ਹੈ। ਹਾਲਾਂਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ 22% ਹੈ, ਯਾਨੀ 100 ਚੋਂ 22 ਬੰਦੇ ਵਿਹਲੇ ਤੇ ਸਾਡੇ 27 ਬੰਦੇ ਵਿਹਲੇ ਨੇ ਪੰਜਾਬ 'ਚ। ਇਸ ਕਾਰਨ ਬਾਹਰਲੇ ਰਾਜਾਂ ਤੋਂ ਪੰਜਾਬ ਵੱਲ ਪ੍ਰਵਾਸ ਕਰਨ ਦੀ ਸੰਭਾਵਨਾ ਹੁਣ ਘਟਦੀ ਨਜ਼ਰ ਆਉਂਦੀ ਹੈ। ਇਸ ਲਈ ਇਹ ਧਾਰਨਾ ਬਣਾਉਣੀ ਕਿ ਪੰਜਾਬ ਦੇ ਵਿੱਚੋਂ ਬਾਹਰੋਂ ਆਏ ਪ੍ਰਵਾਸੀਆਂ ਦੀ, ਖਾਸ ਤੌਰ 'ਤੇ ਪ੍ਰਵਾਸੀ ਮਜ਼ਦੂਰਾਂ ਕਾਰਨ ਪੰਜਾਬ ਦੀ ਆਬਾਦੀ ਦਾ ਸਮੀਕਰਨ ਬਦਲ ਗਿਆ, ਇੱਥੇ ਇੱਕ ਧਰਮ ਜਾਂ ਫਿਰਕੇ ਦੇ ਲੋਕ ਆ ਕੇ ਕਾਬਜ਼ ਹੋ ਰਹੇ ਨੇ, ਇਹ ਠੀਕ ਨਹੀਂ ਲੱਗਦਾ। ਦੂਸਰਾ, ਤੁਸੀਂ ਵੇਖੋ ਕਿ ਕੈਨੇਡਾ, ਅਮਰੀਕਾ ਦੇ ਵਿੱਚ ਜਿਵੇਂ ਇਮੀਗ੍ਰੇਸ਼ਨ ਸਖਤ ਹੋ ਗਈ ਹੈ, ਬੱਚੇ ਜਾਣੋਂ ਹਟ ਗਏ ਨੇ, ਜਿਸ ਕਰਕੇ ਉਹ ਜਿਹੜੇ ਬੱਚੇ ਗਏ ਵੇ ਸੀ, ਹੁਣ ਆਹ ਤੁਸੀਂ ਵੇਖੋ ਕਿ 12.5 ਲੱਖ ਬੰਦਾ ਕੈਨੇਡਾ ਨੇ ਕੱਢਣਾ, ਉਹਦੇ 'ਚ ਪੰਜਾਬੀ ਕਿੰਨੇ ਹੋਣਗੇ? ਉਹ ਸਾਰੀਆਂ ਫੌਜਾਂ ਵਾਪਸ ਆ ਰਹੀਆਂ ਨੇ। ਇਹ ਸਹੀ ਹੈ ਕਿ ਪੰਜਾਬ ਦੇ ਪਿੰਡ ਉਜੜ ਰਹੇ ਨੇ, ਨੌਜਵਾਨ ਬਾਹਰ ਜਾ ਰਹੇ ਨੇ, ਘਰ ਖਾਲੀ ਹੋ ਰਹੇ ਨੇ। ਜੇ ਅਸੀਂ ਆਪਣਾ ਉਜੜਦਾ ਪੰਜਾਬ ਤੇ ਸੱਭਿਆਚਾਰ ਬਚਾਉਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਪੰਜਾਬ ਦਾ ਸੱਭਿਆਚਾਰ ਬਚਾਉਣਾ ਚਾਹੁੰਦੇ ਹਾਂ ਤਾਂ ਆਪਣੀ ਨੀਤ ਸਾਫ਼ ਕਰਦੇ ਹੋਏ ਪੰਜਾਬ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ ਹੋਏਗਾ। ਨੌਜਵਾਨਾਂ ਲਈ ਵਧੇਰੇ ਰੁਜ਼ਗਾਰ ਦੇ ਮੌਕੇ ਦੇਣੇ ਹੋਣਗੇ। ਸਵੈ ਰੁਜ਼ਗਾਰ ਦੀ ਸਿਖਲਾਈ ਲਈ ਕਿੱਤਾ ਮੁਖੀ ਸੰਸਥਾਵਾਂ ਨੂੰ ਮਜ਼ਬੂਤ ਕਰਨਾ ਹੋਏਗਾ। ਛੋਟੇ ਤੇ ਸਵੈ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਨੌਜਵਾਨਾਂ ਨੂੰ ਘੱਟ ਵਿਆਜ 'ਤੇ ਵਿੱਤੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ। ਵਾਅਦੇ ਦੇ ਮੁਤਾਬਕ ਪੰਜਾਬ ਨੂੰ ਪਹਿਲ ਦੇ ਆਧਾਰ 'ਤੇ ਨਸ਼ਾ ਮੁਕਤ ਕਰਨਾ ਜ਼ਰੂਰੀ ਹੈ। ਸਮਾਜ ਸੁਰੱਖਿਆ, ਰਿਟਾਇਰਮੈਂਟ ਲਾਭਾਂ ਦਾ ਢੁਕਵਾਂ ਪ੍ਰਬੰਧ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸ ਸਭ ਤੋਂ ਵੱਧ ਅਹਿਮ ਹੈ ਅਮਨ ਕਾਨੂੰਨ ਦੀ ਸਥਿਤੀ। ਉਸ ਨੂੰ ਮਜ਼ਬੂਤ ਕਰਕੇ ਲੋਕਾਂ ਨੂੰ ਜਾਨ ਮਾਲ ਦੀ ਸੁਰੱਖਿਆ ਬਣਾਈ ਜਾਵੇ। ਉਂਝ ਵੀ ਵਿਦੇਸ਼ ਦੇ ਵਿੱਚ ਹੁਣ ਪ੍ਰਵਾਸ ਦੇ ਨਿਯਮ ਬਦਲਦੇ ਨੇ। ਜਦੋਂ ਵਿਦੇਸ਼ 'ਚ ਜਿਸ ਪ੍ਰਕਾਰ ਨੌਜਵਾਨਾਂ ਦੀ ਜ਼ਰੂਰਤ ਹੁੰਦੀ ਸੀ, ਉਹ ਆਪਣੇ ਦਰਵਾਜ਼ੇ ਉਹਨਾਂ ਲਈ ਖੋਲ੍ਹ ਦਿੰਦੇ ਨੇ, ਉਹਨਾਂ ਦੀ ਮੰਗ ਪੂਰੀ ਹੋ ਜਾਂਦੀ ਹੈ, ਪ੍ਰਵਾਸ ਦੇ ਦਰਵਾਜ਼ੇ ਵਿਦੇਸ਼ ਬੰਦ ਕਰ ਦਿੰਦਾ ਹੈ, ਅਗਾਂਹ ਵਾਸਤੇ ਵਰਕ ਪਰਮਿਟ ਦੇਣੇ ਬੰਦ ਕਰ ਦਿੰਦੇ ਨੇ। ਇਸ ਲਈ ਜ਼ਰੂਰੀ ਹੈ ਕਿ ਨੌਜਵਾਨੀ ਨੂੰ ਪੰਜਾਬ ਦੇ ਵਿੱਚ ਰੱਖਣ ਵਾਸਤੇ ਮਿਆਰੀ ਸਿੱਖਿਆ, ਸਿਹਤ ਸਹੂਲਤਾਂ ਦਿੱਤੀਆਂ ਜਾਣ। ਪੰਜਾਬ ਤੋਂ ਹੋਣ ਵਾਲੇ ਵਿੱਤੀ ਤੇ ਮਨੁੱਖੀ ਸਰਮਾਏ ਦੇ ਪ੍ਰਵਾਸ ਨੂੰ ਠੱਲ੍ਹ ਪਾ ਕੇ ਪੰਜਾਬ ਦੇ ਵਿਕਾਸ ਨੂੰ ਮੁੜ ਕੇ ਲੀਹ 'ਤੇ ਲਿਆਉਣਾ ਸਮੇਂ ਦੀ ਜ਼ਰੂਰਤ ਹੈ। ਇਹ ਸਨ ਵਿਚਾਰ ਮੈਮ ਪ੍ਰੋਫੈਸਰ ਡਾਕਟਰ ਕੰਵਲਜੀਤ ਕੌਰ, ਜੋ ਕਿ ਰਿਟਾਇਰਡ ਨੇ, ਇਕਨੋਮਿਕਸ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸੋ ਇਸ ਕਰਕੇ ਜਿਹੜਾ ਦਿਖਾਇਆ ਜਾ ਰਿਹਾ ਕਿ ਭਈਏ ਭਜਾਓ ਪੰਜਾਬ ਬਚਾਓ, ਜਾਣੀ ਸਥਿਤੀ ਇੰਨੀ ਵੀ ਡਾਵਾਂਡੋਲ ਨਹੀਂ ਹੈ ਜਿੰਨੀ ਦਿਖਾਈ ਜਾ ਰਹੀ ਹੈ। ਹੁਣ ਜਿਸ ਤਰ੍ਹਾਂ ਪ੍ਰਵਾਸ ਬੰਦ ਹੋਇਆ, ਕਿਤੇ ਨਾ ਕਿਤੇ ਇਹ ਜਿਹੜਾ ਨਿਰਾਸ਼ਾ ਦਾ ਆਲਮ ਹੈ, ਇਸ ਦੇ ਬਾਰੇ ਸੋਚਣ ਦੀ ਜ਼ਰੂਰਤ ਹੈ। ਪਰ ਗੱਲ ਇਹ ਹੈ ਕਿ ਭਈਆਂ ਦੇ ਖਿਲਾਫ, ਬਾਹਰੀਆਂ ਦੇ ਖਿਲਾਫ ਪ੍ਰਚਾਰ ਕਰਕੇ ਕਈਆਂ ਦੀ ਦੁਕਾਨ ਚੱਲਦੀ ਹੈ ਨਾ, ਆਪ ਕੰਮ ਕਰਨਾ ਨਹੀਂ।
ਹੁਣ ਆਮ ਆਦਮੀ ਪਾਰਟੀ ਆਈ ਸੀ ਕਿ ਦੂਸਰੇ ਦਾਗੀ ਨੇ, ਇਸ ਕਰਕੇ ਉਹਨਾਂ ਦਾ ਲੋਟ ਲੱਗ ਗਿਆ। ਹੁਣ ਇਸੇ ਤਰ੍ਹਾਂ ਇਹ ਨਵਾਂ ਮੁੱਦਾ ਚੱਕ ਕੇ ਅੱਜ ਜਿਵੇਂ ਕੁੰਬੜੇ ਹੋਇਆ ਸੀ, ਆ ਕੀ ਭਰਾ ਭਰਾ ਨੂੰ ਨਹੀਂ ਮਾਰਦਾ? ਰੋਜ਼ ਹੁੰਦਾ ਹੈ, ਉਹ ਵੀ ਤਾਂ ਕਤਲ ਹੈ। ਪਰ ਜੇ ਇੱਕ ਬਿਹਾਰੀ ਮਜ਼ਦੂਰ ਨੇ ਕਰ ਦਿੱਤਾ ਤਾਂ ਇਹ ਹੈ ਕਿ ਬਿਹਾਰੀ ਕਾਬਜ਼ ਹੋ ਗਏ। ਆ ਗੈਂਗਸਟਰ ਕਿੰਨੇ ਨੇ? ਇਹ ਗੈਂਗਸਟਰ ਪੰਜਾਬ ਦੇ ਹੀ ਨੇ ਨਾ 70-80%। ਉਹ ਵੀ ਤਾਂ ਸੋਚਣਾ ਬਣਦਾ ਹੈ। ਪਰ ਉਹ ਇਹ ਬਗਾਨਾ ਹੈ ਤਾਂ ਰੌਲਾ ਪਾ ਲੈਣਾ। ਸੋ ਇਸ ਕਰਕੇ ਜਿਹੜਾ ਸਾਡੇ ਫਿਤਰਤ ਹੈ ਨਾ ਕਿ ਆਪਣਾ ਮਾਰੂ ਛਾਵੇਂ ਸੁੱਟੂ, ਉਹ ਯਾਰ ਜਿਹੜਾ ਆਪਣਾ ਮਾਰਦਾ ਉਹ ਛਾਵੇਂ ਸਿੱਟੇ ਧੁੱਪੇ ਸਿੱਟੇ ਕੀ ਫਰਕ ਪੈਂਦਾ ਹੈ? ਪਰ ਜੇ ਬਗਾਨਾ ਹੈ ਤਾਂ ਉਹਨੂੰ ਇਸ਼ੂ ਬਣਾ ਲੈਣਾ। ਪਰ ਗੱਲ ਇਹ ਹੈ ਕਿ ਜਿਹੜੇ ਯੂਪੀ ਬਿਹਾਰ 'ਚ ਲੋਕ ਬੈਠੇ ਨੇ ਉਹਨਾਂ ਦੇ ਬਾਰੇ ਵੀ ਕਦੇ ਸੋਚਿਆ ਕਿ ਉਹਨਾਂ ਸਿੱਖਾਂ ਦਾ ਕੀ ਬਣਨਾ? ਆਪਣੀ ਗਲੀ 'ਚ ਤਾਂ ਹਰ ਕੁੱਤਾ ਸ਼ੇਰ ਬਣ ਜਾਂਦਾ ਨਾ। ਇੱਥੇ ਤੁਸੀਂ ਵੋਟਾਂ ਲੈ ਲਓਗੇ ਇਹ ਰਾਗ ਅਲਾਪ ਕੇ, ਪਰ ਸਾਡੇ ਤਾਂ ਪੰਜ ਪਿਆਰੇ ਕਿੱਥੋਂ ਕਿੱਥੋਂ ਦੇ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਕਿੱਥੋਂ ਦਾ ਸੀ? ਯਾਨੀ ਜਿਹੜਾ ਕੁਛ ਬੀਜੇਪੀ ਚਾਹੁੰਦੀ ਹੈ, ਖੇਤਰੀ ਵੰਡ, ਹਿੰਦੂ ਸਿੱਖ ਮੁਸਲਮਾਨ ਦੀ ਵੰਡ, ਇਹੀ ਸਾਡੇ ਵਾਲਾ ਲਾਣਾ ਕਰ ਰਹੇ ਆ। ਖੈਰ, ਸਮੇਂ ਨੂੰ ਸਮਝਣ ਦੀ ਜ਼ਰੂਰਤ ਹੈ। ਲਓ ਦੋਸਤੋ, ਇਹ ਸੀ ਡਾਕਟਰ ਕਮਲਜੀਤ ਕੌਰ ਹੋਰਾਂ ਦਾ ਆਰਟੀਕਲ। ਚੰਗਾ ਲੱਗਿਆ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 98763 09655, 9876309655। ਸੋ ਇਸ ਦੇ ਨਾਲ ਹੀ ਕਮੈਂਟ ਤੁਹਾਡੇ ਬਹੁਤ ਸਾਰੇ ਆਏ ਨੇ, ਸਭ ਵੀਰਾਂ ਦਾ ਧੰਨਵਾਦ। ਹੋਰ ਕਾਲ ਨਹੀਂ ਲੈ ਸਕਾਂਗੇ, ਮਾਫੀ ਚਾਹਾਂਗੇ। ਇਸ ਦੇ ਨਾਲ ਹੀ ਮੁਕੱਦਰ ਜੀ ਕਹਿੰਦੇ ਨਫ਼ਰਤੀ ਲਾਣੇ ਨੇ ਇਨਸਾਨੀਅਤ ਨੂੰ ਖਤਮ ਕਰ ਦੇਣਾ। ਤੇ ਬਿਲਕੁਲ ਡਾਕਟਰ ਕਮਲਜੀਤ ਕੌਰ ਗਿੱਲ ਨੇ ਬਿਲਕੁਲ ਦਰੁਸਤ ਆਖਿਆ, ਸਾਨੂੰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਉਹਦੇ ਅਸਲ ਅਰਥ ਸਮਝਣੇ ਚਾਹੀਦੇ ਨੇ। ਸੋ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।